ਚੌਥੀ ਵਾਰ ਜਾਂ ਪੰਜਵੀਂ ਵਾਰ ਮੇਰੇ ਖਿਆਲ ਨਾਲ ਨੋਮੀਨੇਸ਼ਨ ਪੱਤਰ ਭਰਨ ਜਾ ਰਹੇ ਰਵਨੀਤ ਬਿੱਟੂ ਜੀ, ਪਰ ਲੇਕਿਨ ਫਰਕ ਇਹ ਆ ਵੀ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਭਰਨ ਜਾ ਰਹੇ।
ਹਾਂਜੀ, ਹਾਂਜੀ। ਲੁਧਿਆਣੇ ਦੇ ਕੰਮ ਵਾਸਤੇ ਉਹਨੇ ਪਾਰਟੀ ਚੇਂਜ ਕੀਤੀ ਹੈ ਤੇ ਪਰ ਅੱਜ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਿਆ, ਕਿਉਂਕਿ ਮੋਦੀ ਜੀ ਅੱਛੀ ਨੀਤੀ ਨਾਲ ਅੱਛੇ ਕੰਮ ਕਰ ਰਹੇ ਨੇ, ਲੁਧਿਆਣਾ ਸਾਡਾ ਬਹੁਤ ਪਿੱਛੇ ਜਾ ਰਿਹਾ, ਇਸ ਕਰਕੇ ਹੀ ਰਵਨੀਤ ਸਿੰਘ ਬਿੱਟੂ ਨੇ ਪਾਰਟੀ ਨੂੰ ਚੇਂਜ ਕੀਤਾ ਹੈ।
ਉਹਨਾਂ ਦੇ ਆਪਣੇ ਅ, ਮਰਹੂਮ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਦੀ ਅ, ਜਿਹੜੀ ਐਂਬੈਸਡਰ ਕਾਰ ਆ, ਉਹਦੇ ਤੇ ਉਹਨਾਂ ਦੇ ਬੈਠ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਏ ਨੇ, ਕਿੱਦਾਂ ਦੇਖਦੇ ਹੋ?
ਮਨ ਉਦਾਸ ਵੀ ਹੁੰਦਾ ਤੇ ਪ੍ਰਾਊਡ ਵੀ ਫੀਲ ਕਰਦਾ, ਕਿਉਂਕਿ ਇਸ ਐਂਬੈਸਡਰ ਦੇ ਵਿੱਚ ਇਹ ਬਹੁਤ ਛੋਟੇ ਛੋਟੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦਾ ਸੀ ਬਿੱਟੂ ਗੁਰਕੀਰਤ, ਪਰ ਕਿੰਨੇ ਲੋਕਾਂ ਦੀਆਂ ਇਸ ਐਂਬੈਸਡਰ 'ਚ ਬੈਠ ਕੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਹੋਈਆਂ ਦੇ ਸੰਸਕਾਰ ਕਰਾਏ, ਜਿਨ੍ਹਾਂ ਨੂੰ ਕੱਢ ਕੱਢ ਕੇ ਉਸ ਟਾਈਮ ਮਾਰਿਆ ਦਿੱਤਾ ਜਾਂਦਾ ਸੀ। ਇਹ ਰੰਗਲਾ ਪੰਜਾਬ ਹੁਣ ਦੀ ਪਾਰਟੀ ਕਹਿੰਦੀ ਹੈ ਰੰਗਲਾ ਪੰਜਾਬ ਬਣਾਵਾਂਗੇ। ਰੰਗਲਾ ਪੰਜਾਬ ਤਾਂ ਉਸ ਟਾਈਮ ਸਰਦਾਰ ਬੇਅੰਤ ਸਿੰਘ ਨੇ ਬਣਾਇਆ ਸੀ, ਬਿੱਟੂ ਦੇ ਦਾਦਾ ਜੀ ਨੇ ਬਣਾਇਆ ਸੀ। ਅੱਜ ਵੀ ਸਾਨੂੰ ਸੌ ਪਰਸੈਂਟ ਹੈ ਕਿ ਪੰਜਾਬ ਉੱਥੇ ਹੀ ਦੁਬਾਰਾ ਜਾ ਚੁੱਕਿਆ ਹੈ। ਇੱਕ ਨਸ਼ਿਆਂ ਦੀ ਦਰਿਆ 'ਚ ਵਹਿ ਗਿਆ, ਇੱਕ ਗੈਂਗਸਟਰਾਂ ਦੇ ਔਰ ਰੋਜ਼ ਲੁੱਟ ਮਾਰਦੇ ਉਸ ਦੇ ਵਿੱਚ।
ਐਨਓਸੀਆਂ ਜਿਹੜੀਆਂ ਅਸੀਂ ਮੰਗੀਆਂ ਸੀ, ਉਹ ਅਠਤਾਲੀ ਘੰਟੇ 'ਚ ਜਿਹੜਾ ਉਹਦਾ ਜਵਾਬ ਦੇਣਾ ਹੁੰਦਾ, ਤੇ ਉਹਦੇ ਮੈਨੂੰ ਲੱਗਦਾ ਦਸ ਪੰਦਰਾਂ ਦਿਨ ਹੋ ਗਏ ਸੀ, ਉਹਦਾ ਕੋਈ ਜਵਾਬ ਨਹੀਂ ਦੇ ਰਹੀ ਸੀ ਸਰਕਾਰ। ਤੇ ਸਾਨੂੰ ਕੋਈ ਉਹਦੇ ਵਿੱਚ ਸ਼ੱਕ ਲੱਗੀ ਵੀ ਇਹ ਕਿਉਂ ਜਵਾਬ ਨਹੀਂ ਦੇ ਰਹੀ, ਇਹਦੇ ਵਿੱਚ ਕੀ ਦਾਲ ਚ ਕਾਲਾ ਏ। ਉਹਨਾਂ ਦਾ ਇਹੀ ਸੀ ਵੀ ਜੱਦਣ ਕਾਗਜ਼ ਭਰਨ ਤੋਂ ਰਾਤ ਨੂੰ ਇਹ ਹਰਕਤ ਕਰਾਂਗੇ ਵੀ ਇਹ ਕਿਤੋਂ ਵੀ ਉਹ ਪੈਸਾ ਹੈ ਜਿਹੜਾ ਉਹ ਅਰੇਂਜ ਨਹੀਂ ਕਰ ਸਕਦੇ। ਆਪਣੀ ਜ਼ਮੀਨ ਆ ਜਿਹੜੀ ਉਹ ਦੋਸਤ ਜਿੰਨੇ ਵੀ ਜਾਣਦੇ ਸੀ ਜਿਹਦੇ ਉਹਨਾਂ ਨੂੰ ਗਹਿਣੇ ਰੱਖ ਕੇ ਉਹ ਜ਼ਮੀਨ ਦੇ ਕੇ ਦੋ ਕਰੋੜ ਰੁਪਈਆ ਜਿਹੜਾ ਉਹ ਜਮ੍ਹਾਂ ਕਰਾਇਆ। ਅੱਜ ਤਾਂ ਊਂ ਤਾਂ ਜਿੱਤ ਨਹੀਂ ਸਕਦੇ ਵੀ ਕਿਤੇ ਨਾ ਕਿਤੇ ਇਹੋ ਜਿਹੀ ਹਰਕਤ ਕਰੀਏ ਜਿਹਦੇ ਨਾਲ ਇਹ ਇਲੈਕਸ਼ਨ 'ਚ ਕੋਈ ਨਾ ਕੋਈ ਤਾਰਪੀਡੋ ਕਰ ਸਕੀਏ। ਤੁਹਾਨੂੰ ਪਤਾ ਏ ਵੀ ਮੇਰੇ ਕਿਸ ਤਰੀਕੇ ਦੇ ਸਿਕਿਉਰਿਟੀ ਦੇ ਹਾਲਾਤ ਨੇ, ਕਿਸ ਤਰੀਕੇ ਦੀਆਂ ਇਹ ਦਿੱਕਤਾਂ ਨੇ, ਤੁਹਾਨੂੰ ਵੀ ਪਤਾ ਏ। ਸਰਦਾਰ ਬੇਅੰਤ ਸਿੰਘ ਦੀ ਐਡੀ ਵੱਡੀ ਕੁਰਬਾਨੀ, ਸ਼ਹਾਦਤ, ਐਡਾ ਵੱਡਾ ਸਿਕਿਉਰਿਟੀ ਦਾ ਕਵਰ ਆ, ਉਹਦੇ ਵਿੱਚ ਮੈਨੂੰ ਨਹੀਂ ਸਮਝ ਆਉਂਦੀ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਕੀ ਇਹਨਾਂ ਦੀ ਸਾਜ਼ਿਸ਼ ਹੈ, ਇਹਦੇ ਵਿੱਚ ਕੀ ਇਹ ਕਰਨਾ ਚਾਹੁੰਦੇ ਆ।
ਪਹਿਲੀ ਵਾਰੀ ਮੈਂ ਇੰਨੀ ਨਾਰੀ ਸ਼ਕਤੀ ਦੇਖੀ ਹੈਗੀ ਆ। ਹਮੇਸ਼ਾ ਕਿੰਨੀ ਵਾਰੀ ਨੋਮੀਨੇਸ਼ਨਸ ਫਿਲ ਕਰਨ ਆਏ, ਲੇਕਿਨ ਨਾਰੀ ਲੇਡੀਜ਼ ਦਾ ਜਿਹੜਾ ਹੈਗਾ ਵਾ ਉਹ ਹਮੇਸ਼ਾ ਥੋੜਾ ਝੁਕਾਅ ਘੱਟ ਹੁੰਦਾ, ਲੇਕਿਨ ਇਸ ਵਾਰੀ ਅੱਜ ਤਾਂ ਗਰਮੀ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਵੀ ਆਪਣੇ ਦੇਖੋ ਘਰ 'ਚ ਬੱਚਿਆਂ ਨੂੰ ਵੀ ਛੱਡ ਕੇ, ਖਾਣੇ ਛੱਡ ਕੇ, ਸਭ ਕੁਝ ਛੱਡ ਕੇ ਉਹ ਇੱਥੇ ਬਿੱਟੂ ਜੀ ਦਾ ਆਪਣੀਆਂ ਬਿੱਟੂ ਜੀ ਦੀਆਂ ਭੈਣਾਂ ਬਣ ਕੇ, ਉਹਨਾਂ ਦੀਆਂ ਮਾਤਾਵਾਂ ਬਣ ਕੇ ਉਹਨਾਂ ਨੂੰ ਆਸ਼ੀਰਵਾਦ ਦੇਣ ਆਏ ਨੇ। ਇਹ ਸਭ ਤੋਂ ਵੱਡੀ ਚੀਜ਼ ਹੈਗੀ।
ਅੱਜ ਭਾਰਤੀ ਜਨਤਾ ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ ਰਵਨੀਤ ਸਿੰਘ ਬਿੱਟੂ ਆਪਣਾ ਨਾਮਾਂਕਨ ਪੱਤਰ ਭਰਨ ਜਾ- ਜਾ ਰਹੇ ਨੇ ਤੇ ਉਹਨਾਂ ਦੇ ਨਾਲ ਬਹੁਤ ਸਾਰੇ ਲੁਧਿਆਣਾ ਦੇ ਉਹਨਾਂ ਦੇ ਵਰਕਰ, ਉਹਨਾਂ ਦੇ ਸਪੋਰਟਰ ਪਹੁੰਚੇ ਨੇ। ਭਾਰਤ ਨਗਰ ਚੌਂਕ ਦੇ ਵਿੱਚ ਇੱਕ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਗਿਆ ਤੇ ਉਹਨਾਂ ਦੀ ਫੈਮਿਲੀ ਵੀ ਮੌਜੂਦ ਆ। ਉਹਨਾਂ ਦੀ ਫੈਮਿਲੀ ਨਾਲ ਗੱਲ ਕਰਾਂਗੇ, ਉਹਨਾਂ ਦੇ ਮਾਤਾ ਜੀ ਨਾਲ ਗੱਲ ਕਰਾਂਗੇ, ਉਹ ਕਿੱਦਾਂ ਦਾ ਮਹਿਸੂਸ ਕਰ ਰਹੇ ਆ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਔਰ ਕਿੱਦਾਂ ਮਹਿਸੂਸ ਕਰ ਰਹੇ ਹੋ? ਅੱਜ ਤੁਸੀਂ ਚੌਥੀ ਵਾਰ ਜਾਂ ਪੰਜਵੀਂ ਵਾਰ ਮੇਰੇ ਖਿਆਲ ਨਾਲ ਨੋਮੀਨੇਸ਼ਨ ਪੱਤਰ ਭਰਨ ਜਾ ਰਹੇ ਰਵਨੀਤ ਬਿੱਟੂ ਜੀ, ਪਰ ਲੇਕਿਨ ਫਰਕ ਇਹ ਆ ਵੀ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਭਰਨ ਜਾ ਰਹੇ।
ਹਾਂਜੀ ਹਾਂਜੀ ਹਾਂਜੀ। ਚਲੋ, ਪਾਰਟੀ ਤਾਂ ਕੰਮ ਵਾਸਤੇ ਹੀ ਬਣੀਆਂ ਹੁੰਦੀਆਂ ਨੇ, ਇਸ ਕਰਕੇ ਕੰਮ ਲੁਧਿਆਣੇ ਦੇ ਕੰਮ ਵਾਸਤੇ ਉਹਨੇ ਪਾਰਟੀ ਚੇਂਜ ਕੀਤੀ ਹੈ।
ਜੀ।
ਤੇ ਪਰ ਅੱਜ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਿਆ, ਕਿਉਂਕਿ ਮੋਦੀ ਜੀ ਅੱਛੀ ਨੀਤੀ ਨਾਲ ਅੱਛੇ ਕੰਮ ਕਰ ਰਹੇ ਨੇ, ਲੁਧਿਆਣਾ ਸਾਡਾ ਬਹੁਤ ਪਿੱਛੇ ਜਾ ਰਿਹਾ, ਇਸ ਕਰਕੇ ਹੀ ਰਵਨੀਤ ਸਿੰਘ ਬਿੱਟੂ ਨੇ ਪਾਰਟੀ ਨੂੰ ਚੇਂਜ ਕੀਤਾ ਹੈ। ਤੇ ਅੱਜ ਮੈਨੂੰ ਬਹੁਤ ਫਕਰ ਮਹਿਸੂਸ ਹੋ ਰਿਹਾ ਕਿ ਉਹਦੇ ਨਾਲ ਸਾਰਾ ਲੁਧਿਆਣਾ ਸਾਰਾ ਲੁਧਿਆਣਾ ਜੁੜ ਕੇ ਉਹਦੇ ਅੱਜ ਕਾਗਜ਼ ਫਾਈਲ ਕਰਨ ਆਏ ਆ। ਤੇ ਇਸ ਤਰ੍ਹਾਂ ਹੀ ਮੈਨੂੰ ਲੱਗਦਾ ਕਿ ਲੁਧਿਆਣਾ ਹਮੇਸ਼ਾ ਉਹਦੇ ਨਾਲ ਸਾਥ ਦਊਗਾ। ਇੱਕ ਤਰੀਕ ਨੂੰ ਫੁੱਲ ਤੇ ਮੋਹਰ ਲਾ ਕੇ ਤੇ ਉਸ ਨੂੰ ਵੱਡੀ ਲੀਡ 'ਚ ਜਿਤਾਉਣਗੇ ਔਰ ਮੋਦੀ ਜੀ ਦੇ ਨਾਲ ਕੰਮ ਕਰਨ ਦਾ ਮੌਕਾ ਦੇਣਗੇ। ਔਰ ਸਾਡਾ ਪਰਿਵਾਰ ਜੋ ਲੁਧਿਆਣਾ ਵਾ, ਜੋ ਬਹੁਤ ਪਿੱਛੇ ਚਲਿਆ ਗਿਆ, ਗੈਂਗਸਟਰ ਵਗੈਰਾ ਸਭ ਬਹੁਤ ਜ਼ਿਆਦਾ ਇੱਥੇ ਹੋ ਗਏ ਨੇ, ਤੇ ਉਹ ਮੈਨੂੰ ਲੱਗਦਾ ਇਸ ਦਾ ਸੁਧਾਰ ਤਦੇ ਹੋ ਸਕਦਾ ਸੀ ਜੇ ਮੋਦੀ ਜੀ ਦੀ ਪਾਰਟੀ 'ਚ ਜਾਂਦਾ। ਤੇ ਮੋ ਤੇ ਇੰਨਾ ਕਹਿੰਦੀ ਹੋਈ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਸਾਡਾ ਲੁਧਿਆਣੇ ਦਾ ਅੱਗੇ ਵਾਸਤੇ ਡਿਵੈਲਪਮੈਂਟ ਹੋਏਗੀ ਮੋਦੀ ਜੀ ਦੀ ਪਾਰਟੀ ਦੇ ਨਾਲ। Thank you.
Special ਤੌਰ ਤੇ ਉਹਨਾਂ ਦੇ ਆਪਣੇ ਅ, ਮਰਹੂਮ ਦਾਦਾ ਜੀ ਸਰਦਾਰ ਬੇਅੰਤ ਸਿੰਘ ਜੀ ਦੀ ਅ, ਜਿਹੜੀ ਐਂਬੈਸਡਰ ਕਾਰ ਆ, ਉਹਦੇ ਤੇ ਉਹਨਾਂ ਦੇ ਬੈਠ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਏ ਨੇ, ਕਿੱਦਾਂ ਦੇਖਦੇ ਹੋ?
ਬਹੁਤ ਮਨ ਉਦਾਸ ਵੀ ਹੁੰਦਾ ਤੇ ਪ੍ਰਾਊਡ ਵੀ ਫੀਲ ਕਰਦਾ, ਕਿਉਂਕਿ ਇਸ ਐਂਬੈਸਡਰ ਦੇ ਵਿੱਚ ਇਹ ਬਹੁਤ ਛੋਟੇ ਛੋਟੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦਾ ਸੀ ਬਿੱਟੂ ਗੁਰਕੀਰਤ, ਪਰ ਕਿੰਨੇ ਲੋਕਾਂ ਦੀਆਂ ਇਸ ਐਂਬੈਸਡਰ 'ਚ ਬੈਠ ਕੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਹੋਈਆਂ ਦੇ ਸੰਸਕਾਰ ਕਰਾਏ, ਜਿਨ੍ਹਾਂ ਨੂੰ ਕੱਢ ਕੱਢ ਕੇ ਉਸ ਟਾਈਮ ਮਾਰਿਆ ਦਿੱਤਾ ਜਾਂਦਾ ਸੀ। ਇਸ ਬਹੁਤ ਜ਼ਿਆਦਾ ਇਸ ਐਂਬੈਸਡਰ ਕਾਰ ਦੇ ਨਾਲ ਇਸ ਤਰ੍ਹਾਂ ਦੇ ਕੋਈ ਖੁਸ਼ੀ ਦੇ ਨਹੀਂ, ਗਮੀ ਦੇ ਹੀ ਸਾਰੇ ਜੁੜੇ ਹੋਏ ਨੇ। ਇਸ ਤਦੇ ਹੀ ਉਹਨਾਂ ਨੇ ਆਪਣੀ ਪੰਜਾਬ ਨੂੰ ਅੱਗੇ ਇੰਨਾ ਅੱਤਵਾਦੀ ਉਸ 'ਚ ਉਹ ਜਾ ਚੁੱਕਿਆ ਸੀ ਔਰ ਉਹਨਾਂ ਨੇ ਅੱਗੇ ਵਧਾਉਣ ਵਾਸਤੇ ਸੀ ਐਮ ਬਣੇ, ਪਬਲਿਕ ਨੇ ਬਣਾਏ ਤੇ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ ਕੋ ਪੰਜਾਬ ਨੂੰ। ਇਹ ਰੰਗਲਾ ਪੰਜਾਬ ਹੁਣ ਦੀ ਪਾਰਟੀ ਕਹਿੰਦੀ ਹੈ ਰੰਗਲਾ ਪੰਜਾਬ ਬਣਾਵਾਂਗੇ। ਰੰਗਲਾ ਪੰਜਾਬ ਤਾਂ ਉਸ ਟਾਈਮ ਸਰਦਾਰ ਬੇਅੰਤ ਸਿੰਘ ਨੇ ਬਣਾਇਆ ਸੀ, ਬਿੱਟੂ ਦੇ ਦਾਦਾ ਜੀ ਨੇ ਬਣਾਇਆ ਸੀ। ਅੱਜ ਵੀ ਸਾਨੂੰ ਸੌ ਪਰਸੈਂਟ ਹੈ ਕਿ ਪੰਜਾਬ ਉੱਥੇ ਹੀ ਦੁਬਾਰਾ ਜਾ ਚੁੱਕਿਆ ਹੈ। ਇੱਕ ਨਸ਼ਿਆਂ ਦੀ ਦਰਿਆ 'ਚ ਵਹਿ ਗਿਆ, ਇੱਕ ਗੈਂਗਸਟਰਾਂ ਦੇ ਔਰ ਰੋਜ਼ ਲੁੱਟ ਮਾਰਦੇ ਉਸ ਦੇ ਵਿੱਚ ਕੋਈ ਪੰਜਾਬ ਦੇ ਵਿੱਚ ਸੰਭਾਲ ਨਹੀਂ ਸੀ ਐਮ ਸਾਹਿਬ ਕਰ ਰਹੇ।
ਤੇ ਮੈਨੂੰ ਹੁਣ ਪੂਰੀ ਆਸ ਹੈ ਕਿ ਬਿੱਟੂ ਨੇ ਸਿਰਫ ਪਾਰਟੀ ਇੱਕ ਆਪਣੇ ਪੰਜਾਬ ਵਾਸਤੇ ਬਦਲੀ ਆ, ਆਪਣੇ ਦਾਦਾ ਜੀ ਵਾਂਗੂ। ਉਹਦੇ ਵੀ ਖੂਨ ਉਹਦੀ ਰਗਾਂ 'ਚ ਆ ਦਾਦਾ ਜੀ ਦਾ, ਇਸ ਕਰਕੇ ਉਹਨੂੰ ਉਹ ਨਹੀਂ ਦੇਖ ਸਕਦਾ ਜੋ ਰੋਜ਼ ਪੰਜਾਬ 'ਚ ਲੁੱਟ-ਪੁੱਟ ਹੋ ਰਹੀ ਹੈ, ਔਰ ਇਸ ਵਾਸਤੇ ਉਸਨੇ ਇਸ ਪਾਰਟੀ ਦਾ ਹੱਥ ਪੱਲਾ ਫੜਿਆ ਹੈ ਔਰ ਮੋਦੀ ਜੀ ਦੇ ਨਾਲ ਕੰਮ ਕਰੇਗੀ। ਔਰ ਬਾਨਵੇਂ ਦੇ ਵਿੱਚ ਉਹਨਾਂ ਨੇ ਇਸ ਪਾਰਟੀ ਨੂੰ ਖੜਾ ਕੀਤਾ ਔਰ ਆਪਣੀ ਸ਼ਹਾਦਤ ਦਿੱਤੀ ਔਰ ਘੁੱਗ ਵਾਸਤਾ ਪੰਜਾਬ ਨੂੰ ਛੱਡ ਕੇ ਚਲੇ ਗਏ। ਉਸ ਤੋਂ ਬਾਅਦ ਰਾਜ ਇਹ 'ਚ ਅਕਾਲੀ ਪਾਰਟੀ ਨੇ ਕੀਤਾ, ਜਿਨ੍ਹਾਂ ਨੇ ਇਸ ਨਸ਼ੇ ਦਾ ਦਰਿਆ ਬਹਾਤਾ। ਔਰ ਜਿਹੜਾ ਹੁਣ ਆਇਆ ਨਵਾਂ, ਉਸ ਨੂੰ ਕੋਈ ਪਤਾ ਹੀ ਨਹੀਂ ਕਿ ਕਿਸ ਪੰਜਾਬ ਦੇ ਵਿੱਚ ਕੋਈ ਐਕਸਪੀਰੀਅੰਸ ਨਹੀਂ ਔਰ ਪੰਜਾਬ ਨੀਚੇ ਜਾ ਰਿਹਾ ਵਾ। ਤੇ ਕਾਂਗਰਸ ਪਾਰਟੀ ਦਾ ਹਾਲ ਉੱਪਰ ਦੇ ਵੀ ਬਹੁਤ ਬੁਰਾ ਹੈ, ਨੀਚੇ ਸਿਰਫ ਤਿੰਨ ਜਣਿਆਂ ਦੀ ਪਾਰਟੀ ਰਹਿ ਗਈ ਆ, ਵੜਿੰਗ ਦੀ ਔਰ ਰੰਧ- ਅ, ਰੰਧਾਵੇ ਦੀ ਔਰ ਬਾਜਵਾ ਸਾਹਿਬ ਦੀ। ਉਹ ਕਿਸੇ ਨੂੰ ਚੰਗੇ ਬੰਦੇ ਨੂੰ ਐਂਟਰੀ ਨਹੀਂ ਹੋਣ ਦਿੰਦੇ। ਇਸ ਕਰਕੇ ਇਹ ਸਾਡੀ ਪਬਲਿਕ, ਸਾਡਾ ਲੁਧਿਆਣਾ ਸੋਚੂਗਾ ਕਿ ਵੋਟ ਕਿੱਥੇ ਪਾਉਣੀ ਹੈ ਇੱਕ ਜੂਨ ਨੂੰ। ਮੇਰੀ ਵੀ ਸਭ ਨੂੰ ਅਪੀਲ ਆ ਕਿ ਇੱਕ ਜੂਨ ਨੂੰ ਫੁੱਲ ਤੇ ਨਿਸ਼ਾਨ ਲਾ ਕੇ ਔਰ ਉਸ ਨੂੰ ਜਿਤਾਉਣ ਬਿੱਟੂ ਨੂੰ, ਔਰ ਅੱਗੇ ਜਾ ਕੇ ਜਿਹੜੀ ਚਾਰ ਸੌ ਪਾਰ ਦੀ ਮਾਲਾ ਵਾ ਉਹਦੇ ਵਿੱਚ ਪਰੋਈ ਜਾਵੇ। ਔਰ ਕਾਂਗਰਸ ਦਾ ਹਾਲ ਮਾੜਾ ਹੈ।
ਹੁਣ ਗੱਲ ਕਰਾਂਗੇ ਰਵਨੀਤ ਬਿੱਟੂ ਜੀ ਦੇ ਸਿਸਟਰ ਨਾਲ, ਅਪਨਦੀਪ ਜੀ ਨਾਲ, ਕਿਉਂਕਿ ਉਹ ਨੋਮੀਨੇਸ਼ਨ ਆਪਣਾ ਭਰਨ ਜਾ ਰਹੇ ਨੇ ਔਰ ਉਹ ਭਰ ਰਹੇ ਨੇ ਮੇਰੇ ਖਿਆਲ, ਔਰ ਉਸ ਲਮਹੇ ਦੇ ਵਿੱਚ ਸਾਡੇ ਕੋਲ ਫੁਰਸਤ ਹੈ ਔਰ ਉਹਨਾਂ ਕੋਲ ਵੀ ਫੁਰਸਤ ਮਿਲੀ ਆ। ਅਪਨਦੀਪ ਜੀ ਉਹਨਾਂ ਦੇ ਸਿਸਟਰ ਨੇ, ਕੀ ਚਾਅ ਉਹਨਾਂ ਨੂੰ ਔਰ ਕਿੰਨਾ ਕੁ ਵਿਸ਼ਵਾਸ ਹੈ ਭਈ ਭਾਰਤੀ ਜਨਤਾ ਪਾਰਟੀ ਦੀ ਇਸ ਵਾਰ ਜਿੱਤ ਜਿਹੜੀ ਲੁਧਿਆਣਾ ਤੋਂ ਰਵਨੀਤ ਬਿੱਟੂ ਦੀ ਹੋਏਗੀ? ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਹਮੇਸ਼ਾ ਹੀ ਰਵਨੀਤ ਸਿੰਘ ਬਿੱਟੂ ਜੀ ਦਾ ਸਾਥ ਦਿੱਤਾ ਹੈਗਾ। ਹਰ ਇਲੈਕਸ਼ਨ ਦੇ ਵਿੱਚ ਉਹਨਾਂ ਦੇ ਨਾਲ ਆ ਕੇ ਇੱਥੇ ਅਸੀਂ ਕੈਂਪੇਨਿੰਗ ਕਰਦੇ ਹਾਂ ਤੇ ਹਮੇਸ਼ਾ ਲੁਧਿਆਣਾ ਨਿਵਾਸੀ, ਜਿਹੜਾ ਕਿ ਸਾਡਾ ਆਪਦਾ ਜ਼ਿਲ੍ਹਾ ਹੈਗਾ ਵਾ, ਤੇ ਸਾਨੂੰ ਹਮੇਸ਼ਾ ਹੀ ਪਿਆਰ ਹੀ ਮਿਲਦਾ ਹੈਗਾ ਇੱਥੋਂ। ਤੇ ਅੱਜ ਅੱਜ ਤਾਂ ਦੇਖਣ ਵਾਲਾ ਹੀ ਸੀਗਾ। ਪਹਿਲੀ ਵਾਰੀ ਮੈਂ ਇੰਨੀ ਨਾਰੀ ਸ਼ਕਤੀ ਦੇਖੀ ਹੈਗੀ ਆ। ਹਮੇਸ਼ਾ ਕਿੰਨੀ ਵਾਰੀ ਨੋਮੀਨੇਸ਼ਨਸ ਫਿਲ ਕਰਨ ਆਏ, ਲੇਕਿਨ ਨਾਰੀ ਲੇਡੀਜ਼ ਦਾ ਜਿਹੜਾ ਹੈਗਾ ਵਾ ਉਹ ਹਮੇਸ਼ਾ ਥੋੜਾ ਝੁਕਾਅ ਘੱਟ ਹੁੰਦਾ, ਲੇਕਿਨ ਇਸ ਵਾਰੀ ਅੱਜ ਤਾਂ ਗਰਮੀ ਦੇ ਵਿੱਚ, ਇੰਨੀ ਗਰਮੀ ਦੇ ਵਿੱਚ ਵੀ ਆਪਣੇ ਦੇਖੋ ਘਰ 'ਚ ਬੱਚਿਆਂ ਨੂੰ ਵੀ ਛੱਡ ਕੇ, ਖਾਣੇ ਛੱਡ ਕੇ, ਸਭ ਕੁਝ ਛੱਡ ਕੇ ਉਹ ਇੱਥੇ ਬਿੱਟੂ ਜੀ ਦਾ ਆਪਣੀਆਂ ਬਿੱਟੂ ਜੀ ਦੀਆਂ ਭੈਣਾਂ ਬਣ ਕੇ, ਉਹਨਾਂ ਦੀਆਂ ਮਾਤਾਵਾਂ ਬਣ ਕੇ ਉਹਨਾਂ ਨੂੰ ਆਸ਼ੀਰਵਾਦ ਦੇਣ ਆਏ ਨੇ। ਇਹ ਸਭ ਤੋਂ ਵੱਡੀ ਚੀਜ਼ ਹੈਗੀ।
ਕੀ ਸਮਝਦੇ ਹੋ ਤੁਸੀਂ, ਕਾਂਗਰਸ ਵਿੱਚ ਵੀ ਰਹੇ ਨੇ ਦਸ ਸਾਲ, ਇਸ ਵਾਰ ਜੋ ਚੇਂਜ ਦੇਖ ਰਹੇ ਹੋ ਭਾਰਤੀ ਜਨਤਾ ਪਾਰਟੀ ਜਾਣੀ, ਉਹ ਵੀ ਕਹਿੰਦੇ ਵੀ ਲੁਧਿਆਣੇ ਦਾ ਮੈਂ ਇਸ ਕਰਕੇ ਵਿਕਾਸ ਨਹੀਂ ਕਰ ਸਕਿਆ ਕਿਉਂਕਿ ਸਰਕਾਰ ਨਹੀਂ ਸੀ ਸੈਂਟਰ ਦੇ ਵਿੱਚ, ਤੇ ਲੁਧਿਆਣੇ ਦਾ ਮੈਂ ਹੁਣ ਅਗਰ ਨੁਹਾਰ ਬਦਲਣੀ ਚਾਹੁੰਦਾ, ਪੰਜਾਬ ਦੀ ਨੁਹਾਰ ਬਦਲਣੀ ਚਾਹੁੰਦਾ, ਤਾਂ ਭਾਰਤੀ ਜਨਤਾ ਪਾਰਟੀ ਇੱਕ ਐਸਾ ਜਿਹੜਾ ਪਾਰਟੀ ਹੈ, ਇੱਕ ਸਰੋਤ ਹੈ ਉਹਨਾਂ ਕੋਲ ਕਿ ਉਹਨਾਂ ਕਰਕੇ ਉਹ ਸੇਵਾ ਕਰ ਸਕਣਗੇ।
ਬਿਲਕੁਲ ਠੀਕ ਗੱਲ ਆ ਜੀ। ਉਹਨਾਂ ਨੇ ਦਸ ਸਾਲ ਲੁਧਿਆਣੇ ਤੋਂ ਐਮਪੀ ਪੰਜ ਸਾਲ ਅਨੰਦਪੁਰ ਸਾਹਿਬ ਤੋਂ ਵੀ ਰਹੇ ਨੇ, ਜਦੋਂ ਉਸ ਟਾਈਮ ਉਹਨਾਂ ਨੇ ਉੱਥੇ ਹੋਮੀ ਭਾਬਾ ਕੈਂਸਰ ਹਸਪੀਟਲ ਵਰਗੇ ਹਸਪੀਟਲ ਲਿਆਂਦੇ। ਲੇਕਿਨ ਜਦ ਕਿ ਇੱਥੇ ਦਸ ਸਾਲ ਜਦੋਂ ਰਹੇ ਤਾਂ ਸਰਕਾਰ ਮੋਦੀ ਜੀ ਦੀ ਸੀਗੀ ਤੇ ਇੱਥੇ ਉਹ ਕੰਮ ਨਹੀਂ ਕਰ ਸਕੇ ਜਿੰਨੇ ਉਹਨਾਂ ਦੇ ਕਰਨ ਦੀ ਉਹਨਾਂ ਦੀ ਇੱਛਾ ਹੈਗੀ ਆ। ਤਾਂ ਕਰਕੇ ਜਿਹੜੀ ਮੁੱਖ ਕਾਰਨ ਜਿਹੜਾ ਹੈਗਾ ਵਾ, ਡਿਵੈਲਪਮੈਂਟ ਦੇਖ ਕੇ ਜਿਹੜੀ ਆਪਣੀ ਇੰਡਸਟਰੀ ਪੰਜਾਬ ਲੁਧਿਆਣੇ ਦੀ ਬਾਹਰ ਜਾ ਰਹੀ ਆ, ਉਹਦਾ ਮੁੱਖ ਮੁੱਦਾ ਇਹ ਦੇਖ ਕੇ ਉਹਨਾਂ ਨੇ ਇਹ ਫੈਸਲਾ ਕੀਤਾ। ਮੈਂ ਉਸ ਸਰਕਾਰ ਨਾਲ ਹੱਥ ਜੋੜ ਜੋੜਾਂ ਜਿਹੜੀ ਕਿ ਆਪਾਂ ਨੂੰ ਦਿਖ ਰਹੀ ਆ, ਆ ਰਹੀ ਹੈਗੀ ਆ। ਸੋ ਮੋਦੀ ਜੀ ਦੇ ਨਾਲ ਹੱਥ ਨਾਲ ਹੱਥ ਮਿਲਾ ਕੇ ਆਪਾਂ ਜਿਹੜੇ ਰਹਿੰਦੇ ਕੰਮ ਨੇ ਲੁਧਿਆਣੇ ਦੀ ਡਿਵੈਲਪਮੈਂਟ ਕਰਨ ਦਾ ਉਹ ਵਿਸ਼ਵਾਸ ਦੇਖੋ ਦਵਾਉਂਦੇ ਹੈਗੇ ਹੈਗੇ ਨੇ ਤੇ ਉਹ ਜ਼ਰੂਰ ਕੰਮ ਕਰਨਗੇ। ਤੇ ਇਨ੍ਹੀਂ ਸ਼ਬਦਾਂ ਨਾਲ ਮੈਂ ਸਾਰਿਆਂ ਨੂੰ ਅਪੀਲ ਵੀ ਕਰਦੀ ਹਾਂ ਲੁਧਿਆਣਾ ਵਾਸੀਆਂ ਨੂੰ ਕਿ ਤੁਸੀਂ ਬਿੱਟੂ ਜੀ ਦਾ ਸਾਥ ਦਿਓ। ਆਪਾਂ ਇੱਕ ਸਥਿਰ ਸਰਕਾਰ ਜਿਹੜੀ ਸੈਂਟਰ 'ਚ ਬਣਨ ਜਾ ਰਹੀ ਹੈ ਮੋਦੀ ਜੀ ਦੇ, ਉਹਨਾਂ ਦੇ ਨਾਲ ਉਹਨਾਂ ਦੇ ਵਿੱਚ ਆਪਾਂ ਇੱਕ ਲੁਧਿਆਣੇ ਦਾ ਵੀ ਫੁੱਲ ਉਹਨਾਂ ਦੀ ਮਾਲਾ ਦੇ ਵਿੱਚ ਪਾਈਏ ਤਾਂ ਜੋ ਜਿਹੜੇ ਆਪਣੇ ਰਹਿੰਦੇ ਕੰਮ ਨੇ ਉਹ ਪੂਰੇ ਹੋ ਸਕਣ। ਧੰਨਵਾਦ।
ਹਾਂ।
ਲਗਾਤਾਰ ਕਾਫੀ ਸਮੇਂ ਹੋ ਗਿਆ, ਬਾਰਾਂ ਵਜੇ ਦੇ ਅੰਦਰ ਗਏ ਸੀ ਫਾਰਮ ਭਰਨ ਵਾਸਤੇ। ਇੱਥੇ ਖੜ੍ਹ ਜਾਓ ਸਰ, ਦੋ ਮਿੰਟ। ਜੀ ਸਰ।
ਦੇਖੋ, ਉਹਨਾਂ ਵੱਲੋਂ ਕੋਈ ਇਲੈਕਸ਼ਨ ਦੇ ਕਾਗਜ਼ਾਂ ਦੇ ਵਿੱਚ ਨਹੀਂ, ਉਹ ਤਾਂ ਟਾਈਮ ਲੱਗਦਾ ਹੀ ਹੁੰਦਾ ਏ, ਉਹ ਉਹ 'ਚ ਉਹ 'ਚ ਇਹਦਾ ਕੋਈ ਅੜਿੱਕਾ।
ਉਹ ਯਾਰ।
ਪਰ ਜਿਹੜੀ ਇੱਕ ਵੱਡੀ ਗੱਲ ਆ ਵੀ ਇੱਕ ਕਰੋੜ ਨਹੀਂ ਦੋ ਕਰੋੜ ਰੁਪਈਆ ਜਿਹੜਾ ਉਹ ਅੱਜ ਪਤਾ ਨਹੀਂ ਕਿੱਥੋਂ ਕੱਢ ਕੇ ਰਾਤ ਸਵਾ ਬਾਰਾਂ ਵਜੇ ਕਾਰਪੋਰੇਸ਼ਨ ਦੇ ਕਮਿਸ਼ਨਰ ਨੇ ਉਹ ਭੇਜਿਆ ਵੀ ਉਸ ਵੇਲੇ ਸੁੱਤੇ ਪਏ ਹੋਣਗੇ, ਜਦੋਂ ਇਹ ਮੈਂ ਭੇਜੂੰ। ਇਹ ਵੀ ਇਲੈਕਸ਼ਨ ਕਮਿਸ਼ਨ ਤੋਂ ਕੋਈ ਡਰ ਵੀ ਹੁੰਦਾ ਏ, ਕਿਉਂਕਿ ਉਹ ਐਨ ਓ ਸੀਆਂ ਜਿਹੜੀਆਂ ਅਸੀਂ ਮੰਗੀਆਂ ਸੀ ਉਹ ਅਠਤਾਲੀ ਘੰਟੇ 'ਚ ਜਿਹੜਾ ਉਹਦਾ ਜਵਾਬ ਦੇਣਾ ਹੁੰਦਾ, ਤੇ ਉਹਦੇ ਮੈਨੂੰ ਲੱਗਦਾ ਦਸ ਪੰਦਰਾਂ ਦਿਨ ਹੋ ਗਏ ਸੀ, ਉਹਦਾ ਕੋਈ ਜਵਾਬ ਨਹੀਂ ਦੇ ਰਹੀ ਸੀ ਸਰਕਾਰ। ਤੇ ਸਾਨੂੰ ਕੋਈ ਉਹਦੇ ਵਿੱਚ ਸ਼ੱਕ ਲੱਗੀ ਵੀ ਇਹ ਕਿਉਂ ਜਵਾਬ ਨਹੀਂ ਦੇ ਰਹੇ, ਇਹਦੇ ਵਿੱਚ ਕੀ ਦਾਲ ਚ ਕਾਲਾ ਏ। ਉਹਨਾਂ ਦਾ ਇਹੀ ਸੀ ਵੀ ਜੱਦਣ ਕਾਗਜ਼ ਭਰਨ ਤੋਂ ਰਾਤ ਨੂੰ ਇਹ ਹਰਕਤ ਕਰਾਂਗੇ ਵੀ ਇਹ ਕਿਤੋਂ ਵੀ ਉਹ ਪੈਸਾ ਹੈ ਜਿਹੜਾ ਉਹ ਅਰੇਂਜ ਨਹੀਂ ਕਰ ਸਕਦੇ। ਪਰ ਜੇ ਮੈਂ ਤਾਂ ਆਪਣੀ ਜਿੰਨੀ ਕੁ ਮੇਰੇ ਕੋਲ ਜ਼ਮੀਨ ਸੀਗੀ ਉਹ ਮੈਂ ਆਪਣੇ ਰਿਸ਼ਤੇਦਾਰਾਂ ਨੂੰ ਜਾਂ ਹੋਰਾਂ ਨੂੰ ਉਹਨਾਂ ਨੂੰ ਪੈਸੇ ਲੈਣ ਲਈ ਜਾਂ ਆਪਣੇ ਵੀ ਆਪਣੀ ਜ਼ਮੀਨ ਆ ਜਿਹੜੀ ਉਹ ਦੋਸਤ ਜਿੰਨੇ ਵੀ ਜਾਣਦੇ ਸੀ ਜਿਹਦੇ ਉਹਨਾਂ ਨੂੰ ਗਹਿਣੇ ਰੱਖ ਕੇ ਉਹ ਜ਼ਮੀਨ ਦੇ ਕੇ ਦੋ ਕਰੋੜ ਰੁਪਈਆ ਜਿਹੜਾ ਉਹ ਜਮ੍ਹਾਂ ਕਰਾਇਆ ਅੱਜ। ਤੇ ਉਸ ਦੋ ਕਰੋੜ ਰੁਪਈਆ ਜਾ ਕੇ ਉਹਦੀ ਐਨ ਓ ਸੀ ਦਿੱਤੀ। ਉਹ ਕਹਿੰਦੇ ਆ ਵੀ ਇਹ ਇਲੀਗਲ ਰਹਿੰਦੇ ਸੀ, ਕੀ ਕਰਦੇ ਸੀ ਪਤਾ ਨਹੀਂ ਕੀ ਉਹਨਾਂ ਦੇ ਮਨਸੂਬਾ। ਇੱਥੋਂ ਮੈਂ ਦੋ ਹਜ਼ਾਰ ਉੱਨੀ ਦੀ ਤੁਹਾਨੂੰ ਪਤਾ ਇਲੈਕਸ਼ਨ ਲੜੀ, ਦੋ ਹਜ਼ਾਰ ਸਤਾਰਾਂ ਦੀ ਮੈਂ ਉਰਿਓਂ ਇਲੈਕਸ਼ਨ ਲੜੀ ਤੇ ਅਕਾਲੀ ਦਲ ਦੀ ਸਰਕਾਰ ਸੀ ਜਦ ਦਾ ਮੈਂ ਇਸ ਘਰ ਦੇ ਵਿੱਚ ਰਹਿ ਰਿਹਾ। ਤੇ ਇਹ ਕੋਠੀ ਹੈ ਜਿਹੜੀ ਇਹ ਸਿਕਿਉਰਿਟੀ ਨਾਲ, ਇਹ ਨੈਸ਼ਨਲ ਸਿਕਿਉਰਿਟੀ ਵਾਲੀ ਹੋਮ ਮਿਨਿਸਟਰੀ ਉਹਨਾਂ ਦੇ ਵੀ ਨੋਟਿਸ 'ਚ ਆ, ਇਹ ਚੀਫ ਸੈਕਟਰੀ ਦੇ ਵੀ ਨੋਟਿਸ 'ਚ ਆ, ਇਹ ਪੰਜਾਬ ਸਰਕਾਰ ਦੇ ਵੀ ਨੋਟਿਸ 'ਚ ਆ। ਹੁਣ ਰੱਬ ਜਾਣੇ ਕੀ ਉਹਨਾਂ ਦੇ ਮਨ 'ਚ ਆਇਆ ਵੀ ਅਸੀਂ ਇਸ ਤਰੀਕੇ ਨਾਲ ਤਾਂ ਊਂ ਤਾਂ ਜਿੱਤ ਨਹੀਂ ਸਕਦੇ, ਵੀ ਕਿਤੇ ਨਾ ਕਿਤੇ ਇਹੋ ਜਿਹੀ ਹਰਕਤ ਕਰੀਏ ਜਿਹਦੇ ਨਾਲ ਇਹ ਇਲੈਕਸ਼ਨ 'ਚ ਕੋਈ ਨਾ ਕੋਈ ਤਾਰਪੀਡੋ ਕਰ ਸਕੀਏ। ਪਰ ਮੈਂ ਸਭ ਦਾ ਰਿਣੀ ਆ ਜਿਨ੍ਹਾਂ ਨੇ ਇੱਕ ਐਨ ਮੌਕੇ ਤੇ ਘੰਟੇ ਦੇ ਵਿੱਚ ਵਿੱਚ ਊਂ ਤਾਂ ਮੈਂ ਚਾਹੇ ਮੈਨੂੰ ਦਸ ਕਰੋੜ ਵੀ ਪਾ ਦਿੰਦੇ, ਮੈਂ ਇੱਥੇ ਕਹਿ ਦੇਣਾ ਸੀ ਲੋਕਾਂ ਨੂੰ, ਮੇਰੇ ਬੀਜੇਪੀ ਦੇ ਕਾਰੀਕਰਤਾ, ਮੇਰੇ ਭਰਾਵੋ, ਮੇਰੇ ਲੁਧਿਆਣੇ ਦੇ ਮੈਨੂੰ ਜਿਹੜੇ ਚਾਹਣ ਵਾਲੇ ਲੋਕ ਆ, ਜੇ ਹਜ਼ਾਰ ਹਜ਼ਾਰ ਰੁਪਈਏ ਲੋਕਾਂ ਤੋਂ ਪਵਾਉਣ ਲੱਗਦੇ ਤਾਂ ਵੀ ਉੱਥੇ ਸਟੇਜ ਤੇ ਖੜੇ ਖੜੇ ਕਰੋੜਾਂ ਰੁਪਈਆ ਹੋ ਜਾਂਦਾ। ਇਹ ਨਹੀਂ ਕੋਈ ਗੱਲ ਹੁੰਦੀ, ਪਰ ਇੱਕ ਬਹੁਤ ਮਤਲਬ ਹੈਰਾਨਗੀ ਦੀ ਜਿਹੜਾ ਬਦਲਾਅ ਏ, ਇਹ ਇਹ ਐਸਾ ਬਦਲਾਅ ਏ ਜਿਹਦੇ ਵਿੱਚ ਯਾਰ ਅੱਗੇ ਹੁੰਦਾ ਸੀ ਵੀ ਕਿਸੇ ਦੇ ਕਾਗਜ਼ ਨਾ ਇਹੋ ਜਿਹੀ ਗੱਲ ਕਰੀਏ, ਉਹਨਾਂ ਫੈ- ਕਿਸੇ ਦੇ ਰੱਦ ਨਾ ਹੋਣ, ਵੀ ਮੁਕਾਬਲਾ ਕਰੋ। ਇਹ ਤਾਂ ਜਨਾਨੀ
ਆਰਥਿਕ ਤੌਰ ਤੇ ਵੀਕ ਕਰਨਾ ਚਾਹੁੰਦੇ ਆ।
ਇਹ ਤਾਂ ਮਨਸੂਬੇ ਬਹੁਤ ਕੋਈ ਹੋਰ ਨੇ। ਤੁਹਾਨੂੰ ਪਤਾ ਏ ਵੀ ਮੇਰੇ ਕਿਸ ਤਰੀਕੇ ਦੇ ਸਿਕਿਉਰਿਟੀ ਦੇ ਹਾਲਾਤ ਨੇ, ਕਿਸ ਤਰੀਕੇ ਦੀਆਂ ਇਹ ਦਿੱਕਤਾਂ ਨੇ, ਤੁਹਾਨੂੰ ਵੀ ਪਤਾ ਏ। ਸਰਦਾਰ ਬੇਅੰਤ ਸਿੰਘ ਦੀ ਐਡੀ ਵੱਡੀ ਕੁਰਬਾਨੀ, ਸ਼ਹਾਦਤ, ਐਡਾ ਬੜਾ ਸਿਕਿਉਰਿਟੀ ਦਾ ਕਵਰ ਆ, ਉਹਦੇ ਵਿੱਚ ਮੈਨੂੰ ਨਹੀਂ ਸਮਝ ਆਉਂਦੀ। ਇਹ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਕੀ ਇਹਨਾਂ ਦੀ ਸਾਜ਼ਿਸ਼ ਹੈ, ਇਹਦੇ ਵਿੱਚ ਕੀ ਇਹ ਕਰਨਾ ਚਾਹੁੰਦੇ ਆ। ਪਰ ਮੈਂ ਆਪਣੇ ਵੱਲੋਂ ਅੱਜ ਜਾਂ ਗੱਡੀ 'ਚ, ਕਿਉਂਕਿ ਜਾਂ ਅੱਜ ਮੈਂ ਇਹ ਕਿਹਾ ਵੀ ਬੀਜੇਪੀ ਦਫ਼ਤਰ ਦੇ ਵਿੱਚ ਜਿਨ੍ਹਾਂ ਨੇ ਮੈਨੂੰ ਟਿਕਟ ਦਿੱਤੀ ਆ, ਜਿਨ੍ਹਾਂ ਨੇ ਮੈਨੂੰ ਆਪਣਾ ਪਰਿਵਾਰ ਸਮਝਿਆ ਏ, ਮੈਂ ਉਸ ਦਫ਼ਤਰ 'ਚ ਆਪਣਾ ਮੰਜਾ ਲਾਉਂਗਾ ਤੇ ਉਦੋਂ ਬਾਅਦ ਪ੍ਰਮਾਤਮਾ ਦੇਖੂਗਾ।
ਤਿੰਨ ਸਰਕਾਰਾਂ ਰਹੀਆਂ, ਤਿੰਨ ਸਰਕਾਰਾਂ ਦੇ ਹੁੰਦਿਆਂ ਤੁਹਾਨੂੰ ਕਦੇ ਕੋਈ ਨੋਟਿਸ ਆਇਆ?
ਨਾ ਜੀ ਨਾ।
ਕਦੇ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਮੰਗ ਕੀਤੀ?
ਇਹੀ ਤੁਸੀਂ ਗੱਲ ਮੈਂ ਕਿਹਾ ਜੀ ਕਦੇ ਨਹੀਂ, ਬਿੱਲ ਵੀ ਭਰਦੇ ਰਹੇ ਨੇ, ਕਦੇ ਕਿਸੇ ਨੇ ਕੋਈ ਨੋਟਿਸ ਨਹੀਂ ਜਾਰੀ ਕੀਤਾ। ਮੈਂ ਤਾਂ ਇਹੀ ਗੱਲ ਨਾ ਹਜੇ ਪੁੱਛਾਂਗੇ ਤਾਂ ਪਤਾ ਹੀ ਨਹੀਂ, ਕਿਉਂਕਿ ਅੱਜ ਕਾਗਜ਼ ਭਰਨੇ ਸੀ ਤਾਂ ਉਹ ਇੱਕਦਮ ਐਨਓਸੀ ਚਾਹੀਦੀ ਸੀ। ਇਸ ਕਰਕੇ ਪਹਿਲਾਂ ਤਾਂ ਜਿੰਨੇ ਪੈਸੇ ਮੰਗੇ ਉਹਦੀ ਵਿਵਸਥਾ ਕੀਤੀ। ਉਹ ਆਪਣੀ ਜ਼ਮੀਨ ਜਿਹੜੀ ਕੋਟਲੀ ਪਿੰਡ ਦੀ ਆ, ਉਹ ਮੈਂ ਅੱਜ ਕਿਸੇ ਨੂੰ ਦੋ ਚਾਰ ਜਗ੍ਹਾ ਜਿੰਨੇ ਕਿੱਲਿਆਂ 'ਚ ਜਿੰਨਾ ਰੇਟ ਆ ਉਹ ਗਹਿਣੇ ਧਰ ਕੇ ਇੱਕਦਮ ਪੈਸੇ ਲਏ। ਤੇ ਕੋਈ ਗੱਲ ਨਹੀਂ, ਦਾਦਾ ਜੀ ਦੀ ਜ਼ਮੀਨ ਸੀ, ਉਹਨਾਂ ਨੇ ਪੋਤਿਆਂ ਨੂੰ ਦਿੱਤੀ ਸੀ, ਤੇ ਇਹ ਇਸ ਮੌਕੇ ਤੇ ਹੀ ਹੁੰਦੀ ਹੁੰਦੀ ਆ।
ਤੁਹਾਡੇ ਮਾਤਾ ਜੀ ਨੇ ਇੱਕ ਅੱਜ ਕਿਹਾ ਕਿ ਥ੍ਰੈਡ ਆ ਥ੍ਰੈਡ ਆ ਰਹੇ ਨੇ ਤੁਹਾਨੂੰ, ਔਰ ਉਹਦੇ ਚਿੰਤਾ ਦੀ ਵੀ ਜਤਾਈ ਹੈ ਉਹਨਾਂ ਨੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਉਹ ਕੋਈ ਗੱਲ ਨਹੀਂ, ਮਾਂ ਨੂੰ ਮਾਂ ਨੂੰ ਤਾਂ ਚਿੰਤਾ ਹੁੰਦੀ ਹੁੰਦੀ ਆ, ਪਰ ਮੇਰੇ ਨਾਲ ਦੇਸ਼ ਆ, ਮੇਰੇ ਨਾਲ ਪੰਜਾਬ ਆ ਯਾਰ, ਮੈਨੂੰ ਐ ਐ ਮੈਨੂੰ ਕੁਝ ਕਰਵਾ ਲੈਣਗੇ ਦੱਸੋ
ਅੱਜ? ਲਾਸਟ ਹੈ, ਇਹ ਕੋਠੀ ਸਰਕਾਰੀ ਆ, ਤੁਹਾਡੇ ਨਾਂ ਤੇ ਨਹੀਂ ਆ, ਫਿਰ ਤੁਹਾਡੇ ਨਾਂ ਤੇ ਬਿੱਲ ਕਿੱਦਾਂ ਇਸ਼ੂ ਹੋਇਆ?
ਮੈਨੂੰ ਮੈਂ ਤਾਂ ਤੁਹਾਨੂੰ ਆਪ ਕਹਿਣਾ ਵੀ ਮੈਨੂੰ ਤਾਂ ਸਵਾ ਬਾਰਾਂ ਵਜੇ ਇਹ ਗੱਲਾਂ ਪਤਾ ਲੱਗੀਆਂ ਏ। ਹੁਣ ਆਉਣ ਵਾਲੇ ਦਿਨਾਂ 'ਚ ਇਹ ਗੱਲਾਂ ਕਲੀਅਰ ਹੋਣਗੀਆਂ ਵੀ ਕੀ ਇਹਦੇ ਪਿੱਛੇ ਕੀ ਆ ਕੀ ਨਹੀਂ।
ਤੁਹਾਡੀ ਕਵਰਿੰਗ ਕੈਂਡੀਡੇਟ ਕੌਣ ਹੈ ਇਸ ਟਾਈਮ?
ਚਲੋ ਹਾਂਜੀ,
ਕਵਰਿੰਗ ਕੈਂਡੀਡੇਟ ਕਿਹਨੂੰ?
ਕਵਰਿੰਗ ਕੈਂਡੀਡੇਟ ਜਿਹੜੇ ਆ ਉਹ ਮੇਰੇ ਕਾਗਜ਼ ਭਰਨਗੇ ਹਜੇ ਆਪਣੇ ਇੱਕ ਦੋ ਦਿਨ ਨੂੰ, ਇੱਕ ਦੋ ਦਿਨ ਨੂੰ ਕਵਰਿੰਗ ਕੈਂਡੀਡੇਟ ਕਾਗਜ਼ ਭਰਨਗੇ।
ਠੀਕ ਹੈ। ਕੈਮਰਾਮੈਨ ਵਿਕਾਸ ਦੇ ਨਾਲ ਰਾਜੇਸ਼ ਮਹਿਰਾ, City Home News, Ludhiana.